ਇਹ ਇਹ ਦੇਖ ਲਓ, ਸਿਲੰਡਰ ਦੀ ਜਿਹੜੀ ਗੱਡੀ ਆ ਉਹ ਭਰੀ ਹੋਈ ਆ। ਪਤਾ ਨਹੀਂ ਹੁਣ ਕਿਹੜੇ ਸਿਲੰਡਰ ਨੇ, ਕੌਣ ਹੈ, ਟਰਾਲੀ ਕਿਹਨਾਂ ਦੀ ਹੈ ਰਾਤ ਸਮੇਂ। ਤੇ ਦੇਖ ਸਕਦੇ ਹੋ ਕਿ ਟਰਾਲੀਆਂ ਜਿਹੜੀਆਂ ਉਹ ਬਿਲਕੁਲ ਖਾਲੀ ਨਜ਼ਰ ਆ ਰਹੀਆਂ ਨੇ। ਹਾਲਾਂਕਿ ਕਿਸਾਨ ਖਾਣਾ ਖਾਂਦੇ ਹੋਣਗੇ। ਜਿੱਥੇ ਕਿਸਾਨਾਂ ਦਾ ਜੋ ਸਮਾਨ ਪਿਆ, ਮੰਜੇ, ਬਿਸਤਰੇ, ਕੂਲਰ, ਪੱਖੇ, ਜੋ ਸਮਾਨ ਪਿਆ ਜਿਉਂ ਦਾ ਤਿਉਂ ਪਿਆ। ਲਾਈਟਾਂ ਜਿਹੜੀਆਂ ਨੇ ਉਹ ਜਲ ਰਹੀਆਂ ਨੇ, ਜਗ ਰਹੀਆਂ ਨੇ। ਟਰੈਕਟਰ, ਟਰਾਲੀਆਂ ਤੇ ਸਾਰਾ ਕੁਝ ਜਿਉਂ ਦਾ ਤਿਉਂ ਪਿਆ ਔਰ ਸਨਾਟਾ ਪਸਰਿਆ ਹੋਇਆ ਆ। ਪੁਲਿਸ ਦੀ ਨਫਰੀ ਜ਼ਰੂਰ ਵਧੀ ਹੋਈ ਆ। ਰਸਤਾ ਕਲੀਅਰ ਕਰਾਉਣ ਦੀ ਗੱਲ ਪੁਲਿਸ ਕਰ ਰਹੀ ਹੈ, ਪਰ ਬੜਾ ਮੁਸ਼ਕਲ ਹੋਣਾ ਕਿਉਂਕਿ ਟਰਾਲੀਆਂ ਤੇ ਹੋਰ ਬਹੁਤ ਸਮਾਨ ਜਿਹੜਾ ਹੈਗਾ ਸੜਕ ਦੇ ਵਿਚਕਾਰ ਪਿਆ ਤੇ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਸਮਾਂ ਪੁਲਿਸ ਨੂੰ ਚਾਹੀਦਾ ਇਹ ਸਭ ਸਾਫ਼ ਕਰਨ ਦੇ ਲਈ। ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਇਸ ਸਮੇਂ ਦੀਆਂ ਦਿਖਾ ਰਿਹਾ ਕਿ ਪੁਲਿਸ ਦੀ ਨਫਰੀ ਤੋਂ ਬਾਅਦ ਤੇ ਪੁਲਿਸ ਦੀ ਦਬਿਸ਼ ਤੋਂ ਬਾਅਦ ਖਨੌਰੀ ਬਾਰਡਰ ਦਾ ਹਾਲ ਕੀ ਹੈ। ਸੰਨਾਟਾ ਆ ਪਸਰਿਆ ਹੋਇਆ ਆ ਤੇ ਟਰਾਲੀਆਂ ਖਾਲੀ ਨੇ, ਲਾਈਟਾਂ ਚੱਲ ਰਹੀਆਂ ਨੇ ਪੰਡਾਲਾਂ ਦੇ ਵਿੱਚ ਅਤੇ ਜੋ ਸਮਾਨ ਜਿੱਥੇ ਪਿਆ, ਬਿਸਤਰੇ, ਮੰਜੇ, ਕੁਰਸੀਆਂ, ਕੂਲਰ, ਪੱਖੇ ਜਿਉਂ ਦਾ ਤਿਉਂ ਪਿਆ ਤੇ ਕੋਈ ਵੀ ਜਿਹੜਾ ਕਿਸਾਨ ਇੱਥੇ ਨਜ਼ਰ ਨਹੀਂ ਆ ਰਿਹਾ ਕਿਉਂਕਿ ਸਟੇਜ ਵੀ ਖਾਲੀ ਹੈ ਅਤੇ ਇੱਥੇ ਜਿਹੜੇ ਲੋਕ ਨੇ ਉਹ ਵੀ ਆਪਣੇ ਪੰਡਾਲਾਂ ਚੋਂ ਜਿਹੜੇ ਨੇ ਉਹ ਖਾਲੀ ਕਰਕੇ ਚਲੇ ਗਏ ਨੇ।
ਤੇ ਸਿਰਫ ਹੈ ਤਾਂ ਉਰੇ ਪੁਲਿਸ ਆ, ਔਰ ਕੋਈ ਵੀ ਨਹੀਂ। ਸਾਰੇ ਜਿਹੜੇ ਪੰਡਾਲ ਉਹ ਖਾਲੀ ਨਜ਼ਰ ਆ ਰਹੇ ਨੇ। ਹਾਲਾਂਕਿ ਮੀਡੀਆ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੈ, ਪਰ ਫਿਰ ਵੀ ਅਸੀਂ ਜਿਹੜਾ ਹੈਗਾ ਕਵਰੇਜ ਕਰ ਰਹੇ ਹਾਂ, ਹਾਲਾਤ ਦਿਖਾ ਰਹੇ ਹਾਂ ਤੁਹਾਨੂੰ ਇੱਥੋਂ ਦੇ।
ਸਾਰਾ ਸਮਾਨ ਲੈ ਕੇ ਅੰਦਰ ਆਇਆ।
ਇਹ ਇਹ ਦੇਖ ਲਓ, ਸਿਲੰਡਰ ਦੀ ਜਿਹੜੀ ਗੱਡੀ ਆ ਉਹ ਭਰੀ ਹੋਈ ਆ। ਪਤਾ ਨਹੀਂ ਹੁਣ ਕਿਹੜੇ ਸਿਲੰਡਰ ਨੇ, ਕੌਣ ਹੈ, ਉਹ ਟਰਾਲੀ ਕਿਹਨਾਂ ਦੀ ਹੈ ਰਾਤ ਸਮੇਂ। ਤੇ ਦੇਖ ਸਕਦੇ ਹੋ ਕਿ ਟਰਾਲੀਆਂ ਜਿਹੜੀਆਂ ਉਹ ਬਿਲਕੁਲ ਖਾਲੀ ਨਜ਼ਰ ਆ ਰਹੀਆਂ ਨੇ। ਹਾਲਾਂਕਿ ਕਿਸਾਨ ਖਾਣਾ ਖਾਂਦੇ ਹੋਣਗੇ। ਜਿੱਥੇ ਕਿਸਾਨਾਂ ਦਾ ਜੋ ਸਮਾਨ ਪਿਆ, ਮੰਜੇ, ਬਿਸਤਰੇ, ਕੂਲਰ, ਪੱਖੇ, ਜੋ ਸਮਾਨ ਪਿਆ ਜਿਉਂ ਦਾ ਤਿਉਂ ਪਿਆ। ਲਾਈਟਾਂ ਜਿਹੜੀਆਂ ਨੇ ਉਹ ਜਲ ਰਹੀਆਂ ਨੇ, ਜਗ ਰਹੀਆਂ ਨੇ। ਟਰੈਕਟਰ, ਟਰਾਲੀਆਂ ਤੇ ਸਾਰਾ ਕੁਝ ਜਿਉਂ ਦਾ ਤਿਉਂ ਪਿਆ। ਔਰ ਸਨਾਟਾ ਪਸਰਿਆ ਹੋਇਆ ਆ। ਪੁਲਿਸ ਦੀ ਨਫਰੀ ਜ਼ਰੂਰ ਵਧੀ ਹੋਈ ਆ। ਰਸਤਾ ਕਲੀਅਰ ਕਰਾਉਣ ਦੀ ਗੱਲ ਪੁਲਿਸ ਕਰ ਰਹੀ ਹੈ, ਪਰ ਬੜਾ ਮੁਸ਼ਕਲ ਹੋਣਾ, ਕਿਉਂਕਿ ਟਰਾਲੀਆਂ ਤੇ ਹੋਰ ਬਹੁਤ ਸਮਾਨ ਜਿਹੜਾ ਹੈਗਾ ਸੜਕ ਦੇ ਵਿਚਕਾਰ ਪਿਆ ਤੇ ਕਹਿ ਸਕਦੇ ਆ ਕਿ ਕਾਫੀ ਜ਼ਿਆਦਾ ਸਮਾਂ ਪੁਲਿਸ ਨੂੰ ਚਾਹੀਦਾ ਇਹ ਸਭ ਸਾਫ਼ ਕਰਨ ਦੇ ਲਈ। ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਇਸ ਸਮੇਂ ਦੀਆਂ ਦਿਖਾ ਰਿਹਾ ਕਿ ਪੁਲਿਸ ਦੀ ਨਫਰੀ ਤੋਂ ਬਾਅਦ ਤੇ ਪੁਲਿਸ ਦੀ ਦਬਿਸ਼ ਤੋਂ ਬਾਅਦ ਖਨੌਰੀ ਬਾਰਡਰ ਦਾ ਹਾਲ ਕੀ ਹੈ। ਸਨਾਟਾ ਆ ਪਸਰਿਆ ਹੋਇਆ ਆ ਤੇ ਟਰਾਲੀਆਂ ਖਾਲੀ ਨੇ, ਲਾਈਟਾਂ ਚੱਲ ਰਹੀਆਂ ਨੇ ਪੰਡਾਲਾਂ ਦੇ ਵਿੱਚ ਅਤੇ ਜੋ ਸਮਾਨ ਜਿੱਥੇ ਪਿਆ, ਬਿਸਤਰੇ, ਮੰਜੇ, ਕੁਰਸੀਆਂ, ਕੂਲਰ, ਪੱਖੇ ਜਿਉਂ ਦਾ ਤਿਉਂ ਪਿਆ ਤੇ ਕੋਈ ਵੀ ਜਿਹੜਾ ਕਿਸਾਨ ਇੱਥੇ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸਟੇਜ ਵੀ ਖਾਲੀ ਹੈ ਅਤੇ ਇੱਥੇ ਜਿਹੜੇ ਲੋਕ ਨੇ ਉਹ ਵੀ ਆਪਣੇ ਪੰਡਾਲਾਂ ਚੋਂ ਜਿਹੜੇ ਨੇ ਉਹ ਖਾਲੀ ਕਰਕੇ ਚਲੇ ਗਏ ਨੇ ਤੇ ਸਿਰਫ ਹੈ ਤਾਂ ਉਰੇ ਪੁਲਿਸ ਆ, ਔਰ ਕੋਈ ਵੀ ਨਹੀਂ। ਸਾਰੇ ਜਿਹੜੇ ਪੰਡਾਲ ਉਹ ਖਾਲੀ ਨਜ਼ਰ ਆ ਰਹੇ ਨੇ। ਹਾਲਾਂਕਿ ਮੀਡੀਆ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੈ, ਪਰ ਫਿਰ ਵੀ ਅਸੀਂ ਜਿਹੜਾ ਹੈਗਾ ਕਵਰੇਜ ਕਰ ਰਹੇ ਹਾਂ, ਹਾਲਾਤ ਦਿਖਾ ਰਹੇ ਹਾਂ ਤੁਹਾਨੂੰ ਇੱਥੋਂ ਦੇ।